23 ਤਾਂ ਨਹੀਂ ਹੋਏ ਯਾਰ, ਰਨ ਜ਼ਿਆਦਾ ਹੋ ਗਏ।
ਵਨ ਬਾਉਂਸ ਹੋ ਗਿਆ ਬਾਈ, ਪਰ ਲਾਸਟ ਹੀ ਆ ਬਾਲ।
ਓਏ 4 ਹੋ ਗਿਆ ਹੁਣ।
ਪਹਿਲੀ ਦਾ ਨੋ ਸੀ ਜਿਹੜਾ ਵੀ ਛੱਕਾ ਵੱਜਿਆ। ਉੱਪਰ ਹੀ ਲੱਗੀ ਜਾਂਦੀ ਹੈ ਭੈਣ ਚੋਦ ਦੀ।
ਕਰਤਾ ਲੈ ਨੇੜੇ ਆ ਜਾ ਓਏ।
ਐਵੇਂ ਇੱਕ ਦਿੱਤਾ ਸੀ ਉਹਨੇ, ਕਿਤੇ ਦਿੱਤਾ ਹੀ ਨਾ ਤੂੰ।
ਓ ਵੈਲ ਓਏ। ਸਮਝ ਲਾ ਸਟਾਰਟ ਆ। ਓ ਵੈਲ ਓਏ। ਆ ਛਣਕਾਈ ਦਰਿਆ ਹੁਣ ਇਹਨਾਂ ਨੂੰ। ਆਹੀ ਕੋ ਭਾਲਦੇ ਆ ਚੋਬਰ, ਰੌਣਕ ਮੇਲਾ ਬਣਿਆ ਰਵੇ। ਬਿੱਲਾ ਬੋਲਰ ਆ। ਉਹ ਤੇਰੀ ਭੈਣ, ਨੋ ਬਾਲ ਨਹੀਂ ਗੀ। ਨੋ ਬਾਲ ਆ ਬਾਈ।
ਉਹ ਆਪ ਹੀ ਗੱਲਾਂ ਦੀ ਜਾਂਦਾ।
ਨਹੀਂ ਤਾਂ ਹੀ ਤਾਂ ਰਾਇ ਕਰਦੇ ਸੀ ਨਾ ਵੀ ਕਿਵੇਂ ਆ।
ਉਹ ਖੜ ਜਾ, ਡੈਕਸਨ ਤੇ ਨਾ ਕੱਢ। ਡੈਕਸਨ ਕਹਿ ਇਹਨੇ। ਡੈਕਸਨ ਕਹੀ ਨਾ ਆਡੀ।
6 run, very good batting. ਮੋਲੀ ਕੱਢੀ ਆ ਚਿੱਬ ਆ, ਭਖਾ ਦੇ ਮਾਹੌਲ ਪੂਰਾ। ਆ ਤਾਂ ਨੋ ਆ, ਆ ਤਾਂ ਨੋ ਆ, ਬਾਲ ਆ ਨੋ। ਦੋ ਲੈ ਲੈ, ਦੋ, ਮੁੜ ਜਾ, ਮੁੜ ਜਾ, ਮੁੜ ਜਾ, ਕੋਈ ਨਹੀਂ ਗਾ ਇੱਥੇ। ਭੱਜ ਭੱਜ ਭੱਜ, ਮੁੜਿਆ ਮੁੜਿਆ। ਵੇਲੇ ਯਾਰ। ਹਾਏ ਓਏ।
ਤੋੜੀ ਨਾ ਪਵੇ ਬਾਬਾ ਨਾਨਕ।
ਦੋ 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 ਲੈ ਲੋਗਾ ਯਾਰ, ਦੋ ਆਉਂਦੇ ਤੇ ਮੁੜਿਆ ਮੁੜਿਆ, ਤੂੰ ਮੁੜਿਆ ਮੋਲੀ, ਮੁੜਿਆ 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 ਯਾਰ। ਆ ਜਾਏਗਾ, ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਜੀ।
ਆਉਣਾ ਹੀ ਪੁੱਛ ਲੈ ਭਲਾ ਦੀ ਸਾਡੇ ਤੇ।
ਆ ਗਿਆ ਜੀ ਭਰਾਵਾ, ਆ ਗਿਆ ਸੀ।
ਲੈ ਜਾਂਦੀ ਕਿਉਂ ਨਹੀਂ? ਨਹੀਂ ਨਿਕਲ ਜਾਂਦੀ ਕਈ ਵਾਰੀ ਯਾਰ। ਉਹ ਬਾਲ ਆ ਉਹ ਮੁੰਡਿਆ, ਦੁੱਕਾ ਗਿਆ।
ਦੋ ਗਏ। ਗੁਰਦਾਸ ਮੋੜਾ ਰੈਕਟੈਂਗਲ ਪਈ।
ਦੋ ਤਾਂ ਲੈ ਹੀ ਲੈਂਦੇ।
ਦੋ ਬਾਲ।
ਇਹਨੂੰ ਚਾਰ ਹੋਰ ਮਾਰ, ਇਹਨੂੰ ਚਾਰ ਗੋਲੇ ਵਾਲੀ ਦੇ ਨੂੰ। ਕੀ ਆ ਇਹ ਲਾਲਾ?
ਛੇ ਆ ਗਏ ਤਿੰਨਾਂ ਚ। 4 ਰਨ।
ਭੱਜ ਲੈ ਯਾਰ, ਉਹਨੂੰ ਫੜਾ ਦੇ।
ਕਹਿੰਦੀ ਫਿਰ।
ਨਾ ਭੱਜ ਰਿਹਾ।
ਭੱਜਣਾ ਤਾਂ ਤੈਨੂੰ ਵੀ ਪਤਾ ਹੈ ਨਹੀਂ, ਤੂੰ ਕੋਸ਼ਿਸ਼ ਕਰ ਛੱਕੇ ਜਾਓਗੀ ਲੰਘ ਜੇ। ਉਹ ਹਿਲਦੀ ਨਹੀਂ ਨਾ ਹੁੰਦੀ ਬਿੱਲੀ ਇੱਕ ਥਾਂ ਤੋਂ। ਕੈਚ ਹੁਣ ਤਾਂ ਓਏ ਬਣਾ ਲਈ ਢੁੰਡਰੀ। ਤੇਰੀ ਭੈਣ ਦੀ ਵੇਲੇ ਆ। ਛੇ ਵੇਲੇ ਪੁੱਤ। ਵਾਹ ਮੋਲ, ਇਹਨੂੰ ਮੋਲ ਹੀ ਨਹੀਂ, ਇਹਦਾ ਨਾਂ ਚਾਹੀਦਾ ਮੋਲ। ਉਹ ਵੇਲ ਸ਼ੇਰਾ, ਮੋਲੀ ਦੀ ਮਾਂ ਨੇ ਮੋਲੀ ਜੰਮਿਆ, ਓਵਰ ਹੀ ਬੜਾ ਵੱਡਾ ਕਰਾਤਾ।
ਇੱਕ ਮਾਰ ਦੇ ਬਸ। 91। ਆਏ ਓਏ।
ਵੇਲ ਮੁੰਡਿਓ।
ਅਰਸ਼ ਜਮਾਂ ਦਿਲੋਂ ਨਹੀਂ ਕੀਤੀ ਬਾਲ।
ਉਹਨੇ ਤਾਂ ਦਿਲੋਂ ਕੀਤੀ ਆ, ਉਹਨੇ ਬਾਹਲਾ ਕੁੱਟਿਆ ਬਾਈ।